ਹੁਣ ਇੰਨੀ ਵੀ ਅੱਗ ਕਿਆ ਫਿਰ ਚਿੱਟੀ ਜਲੇਬੀ ਲੈ ਲਓ, ਸਿੱਧੀ ਤੇਲ ਵਾਲੀ ਮੂੰਹ 'ਚ ਪਾ ਦਿੰਦਾ ਬਾਈ ਦੇ, ਜੈਨੀਓ ਗੱਲ ਆ। ਹੈਲੋ ਯਾਰ ਬਾਈ, ਕਿਆ ਗੱਲ ਹੈ ਯਾਰ, ਕਮਾਲ ਹੋ ਗਈ ਯਾਰ। ਤੁਹਾਨੂੰ ਪਤਾ ਨਹੀਂ ਵੀਡੀਓ ਬਣਦੀ ਵੀਰੇ, ਹੱਥ ਨੰਗੇ ਲਾਈ ਜਾਂਦੇ ਤੁਸੀਂ ਯਾਰ।
ਕੀ ਕੀ ਹੋ ਗਿਆ? ਕੀ ਹੋ ਗਿਆ? ਕੀ ਹੋ ਗਿਆ?
ਐ ਥੋੜੀ ਗੱਲ ਬਣਦੀ ਹੈ ਯਾਰ ਕਿਤੇ। ਲੈ ਇਹ ਕੀ ਗੱਲ ਬਣੀ ਯਾਰ? ਅਸੀਂ ਬਈ ਯਾਰ ਮੇਰੀ ਨਹੀਂ ਵੀਰੇ, ਮੇਰੀ ਗੱਲ ਸੁਣੋ, ਭਈਆਂ ਨੂੰ ਸਮਝਾਉਂਦੇ ਥੱਕ ਜਾਂਦੇ ਅਸੀਂ ਬਈ ਐ ਗੰਦ ਖਿਲਾਉਣਾ ਬੰਦ ਕਰੋ, ਗੰਦ।
ਨਹੀਂ ਨਹੀਂ ਨਹੀਂ, ਸ਼ਾਂਤ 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 ਸ਼ਾਂਤ। ਹੂੰ
ਪਹਿਲਾਂ ਆਪ ਤਾਂ ਹੱਥ ਸਾਫ਼ ਕਰ ਲਓ ਬਾਈ, ਮੈਨੂੰ ਕਿਆ ਪਤਾ ਤੂੰ ਕਿੱਥੇ ਕਿੱਥੇ ਹੱਥ ਲਾ ਕੇ ਆਇਆ ਯਾਰ। ਹੁਣ ਉਹ ਬਾਈ ਨੇ ਹੱਥ ਲਾਇਆ, ਦਸ ਬੰਦੇ ਬਾਹਰ ਖੜੇ ਦੇਖ ਰਹੇ ਆ, ਉਹ ਕਿਆ ਸੋਚੂਗੇ ਵੀ ਯਾਰ ਨੰਗੇ ਹੱਥ ਲਾਈ ਜਾਂਦਾ ਬਾਈ।
ਹੂੰ
ਯਾਰ ਐ ਥੋੜੀ ਹੁੰਦਾ, ਭਈਆਂ ਤੇ ਸਾਡੇ 'ਚ ਕਿਆ ਅੰਤਰ ਰਹਿ ਗਿਆ, ਕਿਆ ਫਰਕ ਰਹਿ ਗਿਆ ਫਿਰ?
ਨਹੀਂ, ਬਾਈ ਨੇ ਵੇਖੋ ਗਲਵਜ਼ ਵੀ ਪਾਏ ਆ, ਸਾਰੀ ਟੀਮ ਨੇ।
ਉਹ ਨਹੀਂ ਵੀਰੇ, ਮੇਰੀ ਗੱਲ ਸੁਣੋ, ਆਹ ਫੜੋ ਮੈਕ ਵੀਰੇ, ਨਹੀਂ ਇਹ ਵੀਡੀਓ ਬਣਾਉਣੀ ਨਹੀਂ ਹੈਗੀ, ਆਹ ਫੜੋ ਵੀਰੇ ਮੈਕ ਆਪਣਾ, ਜਾਓ ਤੁਸੀਂ।
ਚਲੋ ਸ਼ਾਂਤ ਹੋ ਜਾਓ, ਸ਼ਾਂਤ ਹੋ, ਸ਼ਾਂਤ ਹੋ ਜਾਓ।
ਮੇਰੀ ਗੱਲ ਸੁਣੋ, ਜਦੋਂ ਸਾਡੇ ਗੁਰੂਆਂ ਦਾ ਪ੍ਰਸ਼ਾਦ ਬਣਦਾ ਨਾ ਤਾਂ ਉੱਥੇ ਸਫਾਈ ਦੇਖਿਆ ਕਰੋ ਕਿੰਨੀ ਆਉਂਦੀ ਆ।
ਹੂੰ
ਮੈਂ ਨਹੀਂ ਕਹਿੰਦਾ ਵੀ ਇੰਨੀ ਸਫਾਈ ਅਸੀਂ ਉਰੇ ਦੇ ਲਾਂਗੇ, ਪਰ ਕੁਛ ਤਾਂ ਹੱਦ ਰੱਖੋ ਯਾਰ। ਕਿਸੇ ਨੂੰ ਭਜਾਓ ਭਈਏ ਭਜਾਓ, ਪੰਜਾਬ ਬਚਾਓ, ਐਦਾਂ ਨਹੀਂ ਹੁੰਦਾ ਵੀਰੇ ਕੁਛ।
ਹੂੰ
ਸਾਨੂੰ ਆਪ ਨੂੰ ਡਾਂਗ ਚੱਕਣੀ ਪੈਣੀ, ਡਾਂਗ ਦੂਜੀ ਮਾਰਨ ਵਾਲੀ ਨਹੀਂ ਕਹਿੰਦੇ, ਐਦਾਂ ਦੀ ਡਾਂਗਾਂ ਵੀ ਹੁੰਦੀਆਂ।
ਕੰਮ ਵਾਲੀ ਡਾਂਗ ਚੱਕਣੀ ਪੈਣੀ।
ਹਾਂਜੀ, ਆਪਾਂ ਯਾਰ ਦੇਖੋ ਦਿਲੋਂ ਸਫਾਈ ਰੱਖੀ ਦੀ ਆ, ਮਾਲਕ ਦੀ ਕਿਰਪਾ ਨਾਲ। ਐ ਥੋੜੀ ਆਪਾਂ ਕੱਪੜੇ ਪਾ ਕੇ ਖੜ ਜਾਣਾ ਇਕੱਲੇ ਸਾਫ ਸੁਥਰੇ।
ਹਾਂ, ਨਹੀਂ ਦੇਖ।
ਆਰਗੈਨਿਕ ਤਰੀਕੇ ਦੀ ਜਲੇਬੀ ਆ, ਖਾਓਗੇ ਕਰੰਚੀਨੈਸ ਅਲੱਗ ਆਊਗਾ, ਲਾਈਟ ਮਿੱਠਾ, ਲਾਈਟ weight ਹੋਊਗੀ। ਜਿੰਨੀਆਂ ਕਾਟਾਂ ਚਾਹੇ ਰੇੜੀ ਆ ਕੁਝ ਵੀ ਆ, ਬੇਸ਼ਰਮ ਹੋ ਕੇ, ਇਹਦੀ ਸ਼ਰਮ ਵਾਲੀ ਕਿਹੜੀ ਗੱਲ ਆ? ਮੈਨੂੰ ਬੰਦੇ ਕਹਿੰਦੇ ਆ ਤੂੰ ਪੱਗ ਬੰਨ ਕੇ ਰੇੜੀ ਲਾਈ ਆ, ਵੀਰੇ ਆਪਾਂ ਸ਼ਰਮ ਕਰੀ ਦੀ ਨਹੀਂ ਆ।
ਹੂੰ ਸੋ ਬਾਈ ਦਾ ਨੰਬਰ ਵੀ ਪਾ ਦਾਂਗੇ, ਕਦੇ ਖਰੜ ਆਏ, ਗਿਲਕੋਵਾਲ ਆਏ ਤਾਂ ਬਾਈ ਨੂੰ ਜ਼ਰੂਰ ਮਿਲ ਕੇ ਜਾਇਓ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ ਵਰਿੰਦਰ Kudrat tv ਤੋਂ। ਅੱਜ ਆਪਾਂ ਪਹੁੰਚੇ ਖਰੜ, ਜਿਹਨੂੰ ਕਹਿੰਦੇ ਖੈੜ, ਪੀਬੀ ਤੇਈ ਜਲੇਬੀ ਵਾਲਿਆਂ ਦੇ ਕੋਲ, ਬਾਈ ਜੀ ਹੋਣਾ ਕੋਲ। ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ ਸਰ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਹਾਂਜੀ ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਬਹੁਤ ਦੂਰ ਤੋਂ ਆਏ ਜੀ ਤੁਹਾਡੇ ਕੋਲ।
ਹੈਲੋ ਯਾਰ ਬਾਈ, ਕਿਆ ਗੱਲ ਹੈ ਯਾਰ, ਕਮਾਲ ਹੋ ਗਈ ਯਾਰ। ਤੁਹਾਨੂੰ ਪਤਾ ਨਹੀਂ ਵੀਡੀਓ ਬਣਦੀ ਵੀਰੇ, ਹੱਥ ਨੰਗੇ ਲਾਈ ਜਾਂਦੇ ਤੁਸੀਂ ਯਾਰ।
ਕੀ ਕੀ ਹੋ ਗਿਆ? ਕੀ ਹੋ ਗਿਆ? ਕੀ ਹੋ ਗਿਆ?
ਐ ਥੋੜੀ ਗੱਲ ਬਣਦੀ ਹੈ ਯਾਰ ਕਿਤੇ।
ਆ ਲੋ ਯਾਰ।
ਲੈ ਇਹ ਕੀ ਗੱਲ ਬਣੀ ਯਾਰ? ਅਸੀਂ ਬਈ ਯਾਰ ਮੇਰੀ ਨਹੀਂ ਵੀਰੇ, ਮੇਰੀ ਗੱਲ ਸੁਣੋ, ਭਈਆਂ ਨੂੰ ਸਮਝਾਉਂਦੇ ਥੱਕ ਜਾਂਦੇ ਅਸੀਂ ਬਈ ਐ ਗੰਦ ਖਿਲਾਉਣਾ ਬੰਦ ਕਰੋ, ਗੰਦ।
ਨਹੀਂ ਨਹੀਂ ਨਹੀਂ, ਸ਼ਾਂਤ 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 ਸ਼ਾਂਤ। ਹੂੰ
ਪਹਿਲਾਂ ਆਪ ਤਾਂ ਹੱਥ ਸਾਫ਼ ਕਰ ਲਓ ਬਾਈ, ਮੈਨੂੰ ਕਿਆ ਪਤਾ ਤੂੰ ਕਿੱਥੇ ਕਿੱਥੇ ਹੱਥ ਲਾ ਕੇ ਆਇਆ ਯਾਰ। ਐ ਥੋੜੀ ਗੱਲ ਬਣਦੀ ਆ।
ਚਲੋ ਕੋਈ ਨਹੀਂ, ਨਹੀਂ ਪਤਾ ਹੁੰਦਾ ਕਈ।
ਉਹ ਨਹੀਂ ਵੀਰੇ, ਮੇਰੀ ਗੱਲ ਸੁਣੋ, ਪੰਜਾਬੀ ਦਾ ਅਗਲਾ ਕਿਉਂ ਸਾਥ ਦਊਗਾ ਯਾਰ ਜਦ ਅਸੀਂ ਉਹ ਨੰਗੇ ਹੱਥ ਲਵਾਉਣ ਲੱਗ ਗਿਆ?
ਹੂੰ
ਦੇਖੋ ਗਲਵਸ ਪਾਏ ਹੋਏ ਆ, ਮੰਗ ਕੇ ਲਓ, ਤੁਹਾਨੂੰ ਮਿੱਠੀ ਚੀਜ਼ ਦਿੰਨੇ ਆ ਯਾਰ ਅਸੀਂ।
ਹੂੰ
ਯਾਰ ਮੈਨੂੰ ਮੇਰੀ ਗੱਲ ਸੁਣੋ, ਹੁਣ ਉਹ ਬਾਈ ਨੇ ਹੱਥ ਲਾਇਆ, ਦਸ ਬੰਦੇ ਬਾਹਰ ਖੜੇ ਦੇਖ ਰਹੇ ਆ, ਉਹ ਕਿਆ ਸੋਚੂਗੇ ਵੀ ਯਾਰ ਨੰਗੇ ਹੱਥ ਲਾਈ ਜਾਂਦਾ ਬਾਈ।
ਹੂੰ ਹੂੰ ਨਹੀਂ ਨਹੀਂ, ਸਹੀ ਹੈ।
ਨਹੀਂ ਨਹੀਂ ਵੀਰੇ, ਇਹ ਗੱਲ ਨਹੀਂ ਬਣਨੀ। ਮੇਰੀ ਸੁਣੋ ਗੱਲ, ਆਹ ਚੱਕੋ ਜਲੇਬੀ, ਜਿਹਨੂੰ ਹੱਥ ਲਾਇਆ ਬਾਈ ਇੱਧਰ ਆਪਣੀ ਜਲੇਬੀ ਚੱਕਦਾ ਡਸਟਬਿਨ 'ਚ ਪਾ ਇੱਥੇ। ਯਾਰ ਐ ਥੋੜੀ ਹੁੰਦਾ, ਭਈਆਂ ਤੇ ਸਾਡੇ 'ਚ ਕਿਆ ਅੰਤਰ ਰਹਿ ਗਿਆ, ਕਿਆ ਫਰਕ ਰਹਿ ਗਿਆ ਫਿਰ?
ਨਹੀਂ, ਬਾਈ ਨੇ ਵੇਖੋ ਗਲਵਜ਼ ਵੀ ਪਾਏ ਆ, ਸਾਰੀ ਟੀਮ ਨੇ।
ਉਹ ਨਹੀਂ ਵੀਰੇ, ਮੇਰੀ ਗੱਲ ਸੁਣੋ, ਆਹ ਫੜੋ ਮੈਕ ਵੀਰੇ, ਨਹੀਂ ਇਹ ਵੀਡੀਓ ਬਣਾਉਣੀ ਨਹੀਂ ਹੈਗੀ, ਆਹ ਫੜੋ ਵੀਰੇ ਮੈਕ ਆਪਣਾ, ਜਾਓ ਤੁਸੀਂ।
ਚਲੋ ਸ਼ਾਂਤ ਹੋ ਜਾਓ, ਸ਼ਾਂਤ ਹੋ, ਸ਼ਾਂਤ ਹੋ ਜਾਓ।
ਐ ਥੋੜੀ ਹੁੰਦਾ ਯਾਰ, ਕਿਹਨੂੰ ਕਿਹਨੂੰ ਸਮਝਾਉਂਗੇ ਅਸੀਂ ਯਾਰ ਫਿਰ? ਭਈਆਂ ਤੇ ਤੁਹਾਡੇ ਕਿਆ ਫਰਕ ਰਹਿ ਗਿਆ ਵੀਰੇ?
ਨਹੀਂ, ਸਹੀ ਹੈ, ਸਹੀ ਹੈ।
ਰਹਿ ਗਿਆ ਕੋਈ ਫਰਕ? ਨੰਗੇ ਹੱਥ ਲਾਈ ਜਾਂਦੇ ਆ ਕਿਤੇ ਤੇ ਕਿਤੇ ਆ। ਤੇ ਮੇਰੀ ਗੱਲ ਸੁਣੋ, ਜਦੋਂ ਸਾਡੇ ਗੁਰੂਆਂ ਦਾ ਪ੍ਰਸ਼ਾਦ ਬਣਦਾ ਨਾ ਤਾਂ ਉੱਥੇ ਸਫਾਈ ਦੇਖਿਆ ਕਰੋ ਕਿੰਨੀ ਆਉਂਦੀ ਆ।
ਹੂੰ
ਮੈਂ ਨਹੀਂ ਕਹਿੰਦਾ ਵੀ ਇੰਨੀ ਸਫਾਈ ਅਸੀਂ ਉਰੇ ਦੇ ਲਾਂਗੇ, ਪਰ ਕੁਛ ਤਾਂ ਹੱਦ ਰੱਖੋ ਯਾਰ। ਐ ਨਾ ਕਰੋ ਵੀਰੇ, ਨੰਗੇ ਹੱਥ ਨਹੀਂ ਲਾਉਣ ਦੇਣੇ ਮੈਂ ਕਿਤੇ ਕਿਸੇ ਨੂੰ ਵੀ ਉਰੇ।
ਚਲੋ ਗੁੱਸੇ ਸ਼ਾਂਤ ਹੋ ਜਾਓ, ਵੀਡੀਓ ਕਰੀਏ।
ਨਹੀਂ ਵੀਰੇ, ਆ ਚੱਕੋ ਜਲੇਬੀ ਆਪਣੀ ਲੈ ਜਾਓ ਉਰੇ ਜਾ ਕੇ।